ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਸਿਹਤ ਦਾ ਥੋੜ੍ਹਾ ਫਰਕ ਵਾ ਤੇ ਚਲੋ ਗੁਰੂ ਰਾਮਦਾਸ ਕਿਰਪਾ ਕਰੇ ਇਦਾਂ ਹੀ ਮਾਰੇ। ਅੱਜ ਆਇਆ ਤਾਂ ਸੰਡੇ ਸੀ, ਅੱਜ ਗਏ ਨਹੀਂ ਦਰਬਾਰ ਸਾਹਿਬ ਜਾਣਾ ਸੀ ਤੇ ਸਿਹਤ ਨੇ ਸਾਥ ਨਹੀਂ ਦਿੱਤਾ ਅੱਜ।
ਅੱਠ ਪਾਓ।
ਤੇ ਚਲੋ ਕੋਈ ਨਹੀਂ, ਮਹਾਰਾਜ ਕਿਰਪਾ ਕਰੇ, ਸੱਚੇ ਪਾਤਸ਼ਾਹ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ, ਗੁਰੂ ਮਹਾਰਾਜ ਤਰੱਕੀਆਂ ਬਖਸ਼ੇ ਸਭ ਨੂੰ।
ਆ ਹੱਥ ਨਿੱਘੇ ਕਰਨ ਡਿਆ,
ਹਾਂਜੀ, ਤੁਸੀਂ ਕਰਨ ਡੇ ਜੀ?
ਹੱਥ ਨਿੱਘੇ ਕਰਨ ਡਿਆ ਵਾ।
ਅੱਛਾ, ਬਲੱਡ ਨਾਲ ਹੱਥ ਲੱਗਾ ਨਿੱਘੇ ਕਰਨ। ਮੇਰੀ ਮਾਣੋ ਜੀ ਹੱਥ ਨਿੱਘੇ ਕਰਦੀ ਪਈ ਆ। ਹੁਣ ਮੂੰਹ ਕਿਦਾਂ ਦਾ ਹੋਣ ਡਿਆ ਬੱਗ, ਜ਼ਿਆਦਾ ਗਰਮ ਤੇ ਨਹੀਂਗਾ? ਨਹੀਂ ਨਹੀਂ, ਕੋਸਾ ਜਿਹਾ ਹੀ ਵੈਸੇ। ਹੋਏ ਗਰਮ ਹਰ ਫਤਿਹ?
ਕੋਸਾ ਹੀ ਨਾ, ਗਰਮ ਥੋੜਾ। ਤੇ ਚਲ ਹੱਥ ਗਰਮ ਕਰੋ, ਵੜ ਵਿੱਚ। ਚੱਲ ਉਰੇ ਜੇ ਤੇ ਰੱਖਿਆ ਵਿੱਚ ਥੋੜਾ ਕਿੱਦਾਂ ਲੈ ਪਾਪਾ ਹੀ ਪਤਾ ਹੱਥ ਨਿੱਘੇ ਕਰੀ, ਤੇਰੇ ਵਾਸਤੇ ਤੇ ਰੱਖਿਆ ਏ, ਤੇਰੇ ਵਾਸਤੇ ਰੱਖਿਆ। ਚੱਲ ਇਹ ਸਮਝ ਲਓ ਖਿਡੌਣਾ ਵਾ ਉਹਨਾਂ ਨੇ ਇਦਾਂ ਟਾਟਾ ਟਾਟਾ।
ਆ ਜਿਹੜਾ ਇਹਨਾਂ ਨੇ, ਇੱਕ ਮਿੰਟ, ਆ ਜਿਹੜਾ ਇਹ ਜਿਵੇਂ ਬਲੈਡਰ ਜਾਣਾ ਹੁੰਦਾ ਹੈ ਚਾਰਜਿੰਗ ਵਾਲਾ, ਹੁਣ ਤੇ ਵੈਸੇ ਠੰਡਾ ਹੀ ਹੋ ਗਿਆ ਵੈਸੇ। ਇਹਦੇ ਵਿੱਚ ਇਹਨਾਂ ਨੇ ਆਹ ਹੱਥ ਪਾਉਣ ਵਾਸਤੇ ਦਿੱਤੇ ਆ ਦੋਲੇ ਹੋਏ। ਇੱਧਰ ਵੀ ਹੱਥ ਪੈ ਸਕਦੇ ਆ ਤੇ ਇੱਧਰ ਵੀ ਹੱਥ ਪੈ ਸਕਦੇ ਆ।
ਇਹ ਹਰ ਫਤਿਹ ਲਈ ਲਿਆਂਦਾ ਹੈ,
ਸਾਰਿਆਂ ਵਾਸਤੇ ਵੈਸੇ ਤੇ ਸਾਰੇ ਹੱਥ ਸੇਕਦੇ ਆ। ਹਰ ਫਤਿਹ ਦਾ ਤੇ ਹਰ ਫਤਿਹ ਦਾ ਨਾਂ ਹੀ ਆ ਨਾ, ਹਨਾ।
ਪਰ ਹਰ ਫਤਿਹ ਦਾ ਨਾ ਇਹ ਹਰ ਫਤਿਹ ਦਾ ਵਾ। ਹਰ ਫਤਿਹ ਲੈ ਮੂੰਹ ਨਿੱਘਾ ਕਰ ਚੱਲ ਸੋਹਣਾ ਪੁੱਤ। ਤੁਸੀਂ ਸਾਰਿਆਂ ਨੇ ਕਹਿਣਾ ਗਰਮ ਬਹੁਤ ਹੋਣਾ, ਪਰ ਨਹੀਂ, ਗਰਮ ਨੀ ਗਾ ਹੈਗਾ।
ਚਲੋ ਤੇ ਟਾਈਮ ਹੋ ਚੁੱਕਾ ਸ਼ਾਮ, ਟਾਈਮ ਹੋ ਚੁੱਕਾ ਸ਼ਾਮ ਦਾ। ਹਾਂਜੀ, ਰੋਟੀ ਪਾਣੀ ਫਿਰ ਬਣਾ ਲੈਣਾ, ਕੁਝ ਭੁੱਖ ਜਿਹੀ ਲੱਗੀ
ਹਮ। ਉਹਦੇ ਬਣੇ ਖਿਡੌਣਾ, ਉਹਦੇ ਬਣੇ ਖਿਡੌਣਾ ਆ ਇਹ।
ਹੈਂ। ਚਲੋ ਇੱਦਾਂ ਹੀ ਆ, ਨਿਆਣਿਆਂ ਨੂੰ ਕੀ ਪਤਾ।
ਐ ਦੀਪ,
ਹਾਂਜੀ, ਉੱਧਰ ਹੀ ਹਿਸਾਬ ਦਾ ਸਵਾ ਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹਨੇ ਸਵਾਤਾ ਹੀ
ਅੱਛਾ ਹਾਂ, ਸਵਾਲ ਤਾਂ ਟਾਈਮ ਨਾਲ ਹੀ। ਮੈਂ ਕਿਹਾ ਇਹਦਾ ਮਾਮੂ ਆਉਣ ਵਾਲਾ।
ਬਾਬਾ ਉਹਨੇ ਵੇਖਿਆ ਰਾਤ ਤੁਹਾਨੂੰ ਪਰੇਸ਼ਾਨ ਕਰਨਾ ਹੈ।
ਇਹ ਹੁਣੇ ਸੁੱਤਾ ਆ।
ਆਹ ਤੇ ਪਰੇਸ਼ਾਨ ਕਰਨਾ ਹੀ ਆ। ਕਿੱਦਾਂ ਨੀਂਦ ਨੂੰਦ ਨਹੀਂ ਲੈਂਦਾ ਅਜੇ?
ਅਜੇ ਕਿਸੇ ਵੇਲੇ ਸੌਂ ਜਾਂਦਾ ਵਿੱਚੋਂ ਜੇ, ਕਿਸੇ ਵੇਲੇ ਉੱਠ ਜਾਂਦਾ, ਸੌਂ ਜਾਂਦਾ ਓਦਾਂ ਤੇ। ਹੋਰ ਠੀਕ ਠਾਕ?
ਬਸ ਠੀਕ ਆ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ?
ਵਧੀਆ ਵਧੀਆ। ਹਮ।
ਆਹ ਕਵਰ ਜਿਹਾ ਨਵਾਂ ਲਿਆਂਦਾ ਹੈ ਕਿ ਇਦਾਂ ਹੀ ਆਇਆ ਵਾ?
ਏਦਾਂ ਹੀ ਆ।
ਅੱਛਾ, ਆ ਇਦਾਂ ਹੱਥ ਪਾਈ ਦੇ ਇਹਦੇ ਵਿੱਚ ਹੱਥ ਪਾਉਣ ਵਾਸਤੇ ਆ ਉਹ।
ਹੂੰ।
ਇਹ ਤਾਂ ਵਧੀਆ, ਲ- ਹੱਥ ਦੇ ਪੈਰ ਪਾ ਸਕਦੇ ਹਾਂ।
ਆਹ ਪੈਰਾਂ ਨੂੰ ਪਾ ਪਾ ਕੇ ਤੇ ਬਾਹਰ ਚੱਲ ਜਾ, ਫਿਰ ਦੋ ਚਾਹੀਦੇ।
ਵਧੀਆ ਚੀਜ਼ ਵੈਸੇ। ਜ਼ਿਆਦਾ ਇਹ ਜ਼ਿਆਦਾ ਹੋ ਗਿਆ, ਇਹ ਤਾਂ ਜ਼ਿਆਦਾ ਹੋ ਗਿਆ ਕੰਮ।
ਹਰ ਫਤਿਹ ਇੱਧਰ ਵੇਖ, ਇੱਧਰ ਤੇ ਵੇਖ ਮੰਮਾ। ਫਿਰ ਦੁਕਾਨ ਦਾ ਨਾਂ ਫਿਰ ਕੀ ਸੋਚਿਆ, ਦੱਸਿਆ ਨੀ ਕੋ?
ਹੈਂ ਲੈ ਆ ਕੀ ਕੀਤਾ ਓਏ? ਲੈ ਆ ਦਸਤਾਨਾ ਵਾਲਾ ਆਇਆ ਹੈਂ, ਇਹ ਕਿਹਨੇ ਲਾਇਆ? ਮੰਮੀ ਨੇ, ਮੰਮੀ ਨੇ ਲਾਇਆ ਸੀ। ਆ ਵੇਖੋ, ਆ ਵੇਖੋ, ਲੈ ਲੱਥ ਗਈ।
ਹਰ ਫਤਿਹ ਨੇ ਵੇਲਾ।
ਲਓ ਜੀ, ਆਪਾਂ ਆ ਗਏ ਹੁਣ ਬਾਹਰ। ਅੰਦਰ ਬਹਿ ਬਹਿ ਕੇ ਆਪਾਂ ਬੋਰ ਹੋ ਗਏ। ਹੂੰ ਚਲੋ ਚਲੋ ਚਲੋ, ਇੱਧਰ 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 ਮੰਮੀ ਇੱਧਰ ਵੇਖੋ। ਇਹਦੇ ਮੰਮੀ ਕੀ ਪਾਉਣ ਡਈ? ਕਹਿੰਦਾ ਮੈਂ ਹੋਈਆਂ ਕਰਨਿਆ, ਦੁੱਧ ਨਹੀਂ ਦਿੰਦੇ। ਹਾਂਜੀ ਦੋਸਤੋ, ਕੀ ਹਾਲ ਚਾਲ? ਠੀਕ ਠਾਕ ਦੋਸਤੋ?
ਠੀਕ ਹੋ ਗਿਆ।
ਤੁਸੀਂ ਪੁੱਛ ਲਓ ਕਿ ਕੀ ਹਾਲ ਚਾਲ। ਮੇਰੇ ਵਾਸਤੇ ਦੁੱਧ ਗਮ ਕੀਤਾ ਕਿ ਫਤਿਹ ਕਿ ਕੀਤਾ ਦੁੱਧ ਗਮ ਨਹੀਂ ਕੀਤਾ? ਲੋਕਾਂ ਦੇ ਕਮੈਂਟ ਹੋਣੇ, ਟੋਪੀ ਬਦਲ ਲਓ। ਹਾਂ
ਇਹ ਤੂੰ ਟੋਪੀ ਜਿਹੜੀ ਧੋਤੀ ਪਾਈ ਹੈ, ਲੋਕੀ ਤੇ ਕਹਿੰਦੇ ਗੰਦੀ।
ਆਹੋ, ਕਹਿੰਦੇ ਟੋਪੀ ਧੋਤੀ ਪਾਈ। ਆਹੋ, ਕਿਉਂ ਫਤਿਹ? ਇੱਧਰ ਤੇ ਵੇਖ ਪਾਪਾ ਜੀ, ਇੱਧਰ ਵੇਖੋ।
ਜੇ ਮੈਨੂੰ ਬੁਖਾਰ ਹੋ ਗਿਆ, ਮੇਰਾ ਸਰੀਰ ਤਪਣ ਡਿਆ।
ਲੈ ਅੱਜ ਮੈਨੂੰ ਮਾੜਾ ਜਿਹਾ ਫਰਕ ਪਿਆ ਹੀ ਹਫਤੇ ਦਾ, ਤੇ ਹੁਣ ਅੱਜ ਇੱਧਰ ਬੁਖਾਰ ਹੋ ਗਿਆ।
ਹਾਂਜੀ, ਮੈਨੂੰ ਹੋ ਗਿਆ ਬੁਖਾਰ।
ਕੋਈ ਗੱਲ ਨਹੀਂ, ਦਵਾਈ ਦਵਾਈ ਲੈਣ ਜਾਣਾ, ਚਲੀਏ। ਚਲੋ ਦਾਈ ਲੈਣ ਜਾਏਂਗੇ, ਦਾਈ ਲੈਣ ਜਾਏਂਗੇ। ਦੁੱਧ ਕਰੋ ਮੁੰਡੇ ਵਾਸਤੇ ਪਹਿਲਾਂ ਗਰਮ। ਤੁਸੀਂ ਹੂਟਾ ਲੈਣਾ ਵਿੱਚ, ਉਹਦੇ ਚ ਹੂਟਾ ਲੈਣਾ।
ਦੇ ਦੋ
ਹਾਂ ਪਤਾ ਆਪਣੀ ਮਾਂ ਦੀ ਟੋਪੀ ਖਿੱਚਦੀ ਆ।
ਨਹੀਂ, ਇਦਾਂ ਹੀ ਕੰਮ ਕਰਨੇ ਪੈਂਦੇ।
ਲੱਲੋ ਹੁਣ ਦੇਣ ਡਿਆ ਟੋਪੀ, ਲੱਲੋ ਕਹਿੰਦਾ ਪਾ ਲਓ ਫੜ ਕੇ।
ਦੇ ਦੋ, ਸੁੱਟਤੀ।
ਹੁਣ ਸੁੱਟੀ ਪੰਜੇ।
ਇਹੋ ਟੋਪੀ ਪਾਈ ਦੀ ਤਾਂ ਕਰਕੇ, ਕਿਉਂਕਿ ਇਹ ਥੋੜੀ ਲੂਜ ਹੈ ਟੋਪੀ, ਠੀਕ ਹੈ, ਦੂਜੀਆਂ ਟਾਈਟ ਹੋ ਗਈਆਂ।
ਅਮਰੂਦ ਕੱਟੇ ਜਾ ਰਹੇ। ਅਮਰੂਦ ਖਾਣੇ, ਅਮਰੂਦ ਖਾਣੇ ਸੋਹਣੇ ਨੇ। ਗਿਆ ਸੀ ਦੁਪਹਿਰੇ, ਅੱਜ ਦੁਪਹਿਰੇ ਗਿਆ ਨਾ, ਸ਼ਾਮੀ ਗਿਆ ਸੀ, ਨਾਲ ਦੁੱਧ ਲੈ ਕੇ ਆਇਆ। ਤੇ ਨਾਲੇ ਮੈਂ ਕਿਹਾ ਚਲੋ ਫਲ ਫਰੂਟ ਲੈ ਚੱਲਦੇ ਕੁਝ ਖਾਣ ਵਾਸਤੇ। ਸੰਤਰੇ ਦੇ ਠੰਡੇ ਹੀ ਬੜੇ ਤੇ ਫਰੂਟ ਤੇ ਸਾਰੇ ਠੰਡੇ ਇਹਦੇ। ਆ ਮੇਰੀ ਡਿਊਟੀ ਲੱਗੀ ਮਾੜੀ ਜੀ, ਤੇ ਆ ਮੈਂ ਲੱਗਾ ਕਰਨ।
ਡਿਊਟੀ ਤੇ ਆ ਡਿਊਟੀ ਕਰਕੇ ਆ ਤੁਸੀਂ ਆਹ ਸਾਰਾ ਕੰਮ ਕਰਤਾ, ਇੱਧਰ ਗੰਦ ਪਾਤਾ।
ਕੋਈ ਗੱਲ ਨਹੀਂ। ਆ ਥੋੜ੍ਹਾ ਜਿਹਾ ਪਨੀਰ, ਥੋੜ੍ਹੇ ਟਮਾਟਰ, ਥੋੜ੍ਹੀ ਜਿਹੀ ਗੋਭੀ ਪਾਤੀ ਵਿੱਚ, ਐਂ ਵਧੀਆ ਮਿਕਸ ਸਬਜ਼ੀ ਕਰ ਦੇਣੀ ਤਿਆਰ ਆਪਾਂ। ਫੁਲਕੇ ਕਰਨੇ ਲਾ ਲਿਆ ਤੇ ਮੈਂ ਲੈ ਵੀ ਵਧੀਆ ਜ਼ਬਰਦਸਤ ਸਬਜ਼ੀ ਤਿਆਰ ਕਰਨੀ।
ਰਲ ਮਿਲ ਕੇ ਕੰਮ ਹੋ ਜਾਏ ਨਾ, ਉਹਦੀ ਰੀਸ ਨਹੀਂ ਕੋਈ।
ਆਹ ਟਮਾਟਰ ਥੋੜ੍ਹਾ ਜਿਹਾ ਖਰਾਬ, ਇਹ ਡੈਮੇਜ ਵਾ। ਇਹਨੂੰ ਇੱਥੇ ਰੱਖੋ, ਡੈਮੇਜ। ਤੇ ਸਵੇਰੇ ਆ ਗੋਭੀ ਦੇ ਪਰਾਂਠੇ ਲਾ ਦੀ ਯਾਰ, ਗੋਭੀ ਨੂੰ ਨਾਲ ਫਰਿੱਜ। ਇਹਨੂੰ ਕਿੱਦਾਂ ਵੇਖੋ ਲੀਰਾਂ ਬੱਧੀਆਂ। ਇਹਦਾ ਪੇਜ ਕਿੱਥੇ ਤੇ ਕਿੱਥੇ ਸੀ, ਦੋਵੇਂ ਪੇਜ ਨਿਕਲ ਗਏ। ਮਤਲਬ ਲੱਗੇ ਪੇਜ ਨਾਲ, ਪਲਾਸਟਿਕ ਦੀ ਮੁੱਠ 'ਚ ਟੁੱਟ ਗਏ ਨੇ ਪੇਜ। ਇਹਨੂੰ ਮੈਂ ਜੋੜਿਆ ਵੀ ਆ ਲਿਆ ਕੇ ਨਾ ਉਹ ਸਿਲੀਕੋਨ ਦੇ ਨਾਲ, ਤਾਂ ਵੀ ਆਹ ਨਿਕਲ ਗਈ। ਹੁਣ ਇਹਦਾ ਹੋਰ ਹੋਰ ਜੁਗਾੜ ਕਰਨਾ ਪੈਣਾ ਕੋਈ ਲੱਗਦਾ ਇਹਦਾ, ਇੱਦਾਂ ਸਹੀ ਜਿਹੀ ਨਹੀਂ ਲੱਗਦੀ। ਲੈ ਵੀ ਸਬਜ਼ੀ ਆਪਣੀ ਬਣ ਕੇ ਹੋ ਚੁੱਕੀ ਰੈਡੀ, ਕਰੋ ਚੈੱਕ। ਕੀ ਕਹਿੰਦੇ ਤੁਸੀਂ ਹੁਣ? ਉਹ ਲੈ ਕਾਕੀ ਨੇ ਘੜੀ ਲਾਈ ਹੈ ਜਗਣ ਵਾਲੀ। ਕਿੱਥੇ ਲਾਈ? ਡੌਲੇ ਤੇ ਹੈਂ? ਇਹਦੇ ਹੱਥ ਹੱਥ ਚੂਸਦਾ ਰਹਿੰਦਾ ਵਾ। ਤੇ ਉਹ ਲੈ ਕਾਕੇ ਨੇ ਘੜੀ ਲਾਈ ਕਿੰਨੀ ਸੋਹਣੀ। ਕੀ ਟਾਈਮ ਹੋਇਆ? ਕੀ ਟਾਈਮ ਹੋਇਆ? ਸੋਹਣੀ ਘੜੀ ਲਾਈ ਕਾਕੇ ਨੇ, ਸੋਹਣੀ ਸੋਹਣੀ ਘੜੀ ਲਾਈ ਹੈਗੇ। ਨਹੀਂ, ਗੱਲ ਠੀਕ ਹੀ ਲਾਈ ਹੈ ਯਾਰ ਮੁੰਡੇ ਨੇ ਘੜੀ। ਖੱਬੇ ਤੇ ਲਾਈ ਆ, ਮੈਂ ਗਲਤ ਵਾਂ। ਸੌਂ ਜਾਓ ਹੁਣ ਚੁੱਪ ਕਰਕੇ ਮੇਰਾ ਪੁੱਤ, ਟਾਈਮ ਬਹੁਤ ਹੋ ਗਿਆ। ਟਾਈਮ ਵੇਖਿਆ, ਵੇਖੋ ਘੜੀ ਤੇ ਟਾਈਮ ਕਿੰਨਾ ਹੋਇਆ, ਵੇਖੋ।
ਚੋਂ ਜੋ
ਹੂੰ।
ਚੋਂ ਜੋ।
ਸਾਢੇ ਗਿਆਰਾਂ ਦਾ ਟਾਈਮ ਹੋ ਗਿਆ।
ਆ ਕਿੱਥੇ ਟੰਗੀ?
ਲੈ
ਹੈ ਕਢਾਉਣ ਵਾਸਤੇ ਹੁੰਦਾ।
ਇਹ ਗੱਲ ਟੰਗੀ ਇੱਥੇ ਲੈ ਉਹ ਲਾ ਤਾ ਦਸਤਾਨਾ, ਉਧਰ ਕਰ ਚੈੱਕ, ਦਸਤਾਨਾ ਕਰ ਚੈੱਕ, ਲਾ ਵੀ ਲੈ ਦਿੱਤਾ ਈ। ਕਿਉਂ ਆ ਘੜੀ ਸਾਨੂੰ ਭੇਜੀ ਸੀ ਕਿਸੇ ਨੇ, ਕਿਸੇ ਭੈਣ ਨੇ, ਬਹੁਤ ਹੀ ਵਧੀਆ ਘੜੀ ਭੇਜੀ ਆ।
ਚੱਲ ਆ ਜਾਓ, ਆ ਜਾਓ, ਸਵਾਵਾਂਗੇ ਸਵਾਵਾਂ। ਵਾਹ।
ਤੇ ਮੈਂ ਕਹਿਣਾ, ਮੈਂ ਕਿਹਾ ਪਰਸੋਂ ਵਿਆਹ ਜਾਣਾ ਆਪਾਂ, ਤੇ ਮੈਂ ਕਿਹਾ ਮੈਂ ਇੱਦਾਂ ਇਹਨੂੰ ਇੱਦਾਂ ਘੜੀ ਲਾ ਕੇ ਨਾ ਮੈਂ ਉੱਥੇ ਜਗਾਊਂਗਾ। ਕਿੱਡੀ ਵਧੀਆ ਲੱਗਣੀ ਪੈਂਟ ਕੋਟ ਦੇ ਨਾਲ, ਵਧੀਆ ਲੱਗਣੀ।
ਹੂੰ, ਸੋਹਣੇ ਲੱਗਣੀ, ਜਾ ਸਕਦੇ ਤੁਸੀਂ।
ਚਲ ਆਹੋ ਫਿਰ, ਆਹੋ ਡਨ ਹੋ ਗਈ ਘੜੀ ਫਿਰ।
ਹੂੰ।
ਅਸੀਂ ਸੋਚਿਆ ਕਿ ਚਲੋ ਆਪਾਂ ਸੌਂਦੇ ਹਾਂ ਹੁਣ, ਤੇ ਆ ਪਤਾ ਹੁਣ ਸਾਢੇ ਬਾਰਾਂ ਵਜੇ ਫਿਰ ਉੱਠ ਗਏ। ਚਲੋ ਵੀ ਉੱਠੋ ਉੱਠੋ, ਨੂੰ ਉੱਠ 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 ਉੱਠੋ, ਸ਼ੇਰ ਬਣੋ ਸ਼ੇਰ, ਆ ਸ਼ੇਰ ਬਣੋ, ਆ, ਉੱਠ ਕੇ ਲੈ ਵੀ ਉੱਠ ਕੇ। ਨਾ ਨਾ ਨਾ, ਨਹੀਂ ਰੋਣਾ, ਨਹੀਂ ਰੋਣਾ, ਨਾ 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 ਨਾ, ਨਹੀਂ ਰੋਣਾ, ਨਹੀਂ ਰੋਣਾ।
ਹਾਂ, ਅੱਧੀ ਰਾਤ ਹੋ ਗਈ ਹੈ ਜਿਸ ਤੱਕ ਨਹੀਂ ਸੌਣ ਡਿਆ।
ਚਲੋ ਖੇਡੀ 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 ਮੇਡੀ ਆ ਫਤਿਹ ਸਿੰਘ ਆ ਵਾਹ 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 ਵਾਹ।
ਤੰਗ ਕਰੀ ਜਾਂਦਾ।
ਨਾ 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 ਨਾ, ਐ ਓਏ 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 ਓ ਓ। ਸਾਢੇ ਬਾਰਾਂ ਇੱਕ ਦਾ ਟਾਈਮ ਹੋ ਗਿਆ ਤੇ ਆ ਇੱਕ ਵਜੇ ਆ ਗਿਆ ਕੈਵੀ,
ਨਹੀਂ ਨਹੀਂ, ਸਾਰਾ ਦਿਨ
ਕੈਵੀ ਆ ਗਿਆ ਤੇ ਇੱਧਰ ਹਰ ਪਤਾ ਨਹੀਂ ਕਿੰਨਾ ਦੁੱਧ ਪਿਆ ਲਿਆ।
ਸਾਰਾ ਦਿਨ ਦਿੰਦੇ ਨਿੰਨੇ ਨਹੀਂ ਮੁੱਕਦਾ।
ਅਸੀਂ ਫਿਰ ਟੀਵੀ ਲਾ ਲਿਆ ਘੜੀ ਕੁ, ਫਿਰ ਮੈਂ ਕਿਹਾ ਚਲੋ ਮੈਂ ਜੇ ਹਰ ਫਤਿਹ ਸੌਂ ਜਾਊਗਾ ਤੇ ਫਿਰ ਆਪਾਂ ਹੈ ਕਿ ਨਹੀਂ।
ਸਾਰਾ।
ਮੈਂ ਜਾਣ ਕਿ ਦੁਕਾਨ ਦਾ ਨਾਂ ਫਾਈਨਲ ਆਪਾਂ ਕੀ ਰੱਖਣਾ ਵਾ, ਤੇ ਤੁਹਾਡੇ ਕਮੈਂਟ ਵੀ ਕਾਫੀ ਆਏ ਆ, ਤੇ ਉਹਨਾਂ ਦੇ ਵਿੱਚੋਂ ਹੀ ਆਪਾਂ ਕਮੈਂਟਾਂ ਦੇ ਵਿੱਚੋਂ ਹੀ ਆਪਾਂ ਪੜ੍ਹ ਕੇ ਨਾਂ ਰੱਖਿਆ ਜਿਹੜਾ ਰੱਖਣਾ। ਦੋ ਦੋ ਨਾਂ ਸਿਲੈਕਟ ਹੋਣ ਡਏ ਆ, ਤੇ ਕਿਰਨ ਵੀ ਇਹੋ ਕਹਿਣ ਡਈ ਤੇ ਮੈਂ ਵੀ ਆਖਿਆ ਚੱਲ ਇਹੀ ਰੱਖ ਲੈਂਦੇ ਹਾਂ ਜਿਹੜੇ ਆਪਣਾ ਰਲਦਾ ਮਿਲਦਾ ਨਾਂ ਨਾ। ਬਾਕੀ ਨਾਂ ਤੇ ਕਾਫੀ ਕਮੈਂਟ ਤੁਸੀਂ ਬਹੁਤ ਭੇਜੇ ਵੈਸੇ, ਆਹ ਰੱਖ ਲਓ ਭਾਜੀ, ਆਹ ਰੱਖ ਲਓ ਦੀਦੀ, ਇੱਦਾਂ ਕਰਕੇ ਹੈ ਨਾ। ਬਹੁਤ ਸਾਰਾ ਤੁਹਾਡਾ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ। ਪਰ ਆਪਾਂ ਜਿਹੜੇ ਦੋ ਨਾਂ ਸੋਚੇ ਆ, ਉਹਨਾਂ ਦੋਵਾਂ ਦੇ ਵਿੱਚੋਂ ਆਪਾਂ ਇੱਕ ਨਾਂ ਰੱਖਾਂਗੇ, ਕਿਉਂਕਿ ਉਹਦੇ ਵਿੱਚੋਂ ਇੱਕ ਹੈਗਾ ਗਿੱਲ ਗਾਰਮੈਂਟ, ਗਿੱਲ ਗਾਰਮੈਂਟਸ ਕਰ ਲਾਂਗੇ ਅਤੇ ਚਾਹੇ ਫਿਰ ਗਿੱਲ ਕਲੈਕਸ਼ਨ ਕਰ ਲਾਂਗੇ। ਇਹਨਾਂ ਦੋਵਾਂ ਦੇ ਵਿੱਚੋਂ ਆਪਾਂ ਨਾਂ ਰੱਖਣੇ ਆ। ਅਤੇ ਅਤੇ ਕਮੈਂਟ ਸਾਰਿਆਂ ਦੇ ਮੈਂ ਲਾਏ ਨੇ ਕਮੈਂਟ, ਮਤਲਬ ਇਹ ਨਾ ਕੋਈ ਆਖੇ ਮੇਰਾ ਵੀਰ ਕਿ ਮੇਰਾ ਕਮੈਂਟ ਨਹੀਂ ਤੁਸੀਂ ਪੜ੍ਹਿਆ। ਸਾਰਿਆਂ ਦੇ ਆਪਾਂ ਕਮੈਂਟ ਪੜ੍ਹੇ ਆ, ਬਹੁਤ ਹੀ ਸੋਹਣੇ ਸੋਹਣੇ ਕਮੈਂਟ ਕੀਤੇ ਸਾਰਿਆਂ ਨੇ ਤੁਸੀਂ ਹੈ ਨਾ। ਪਿਛਲੀ ਵੀਡੀਓ ਵਿੱਚ, ਪਿਛਲੇ ਕਲਿੱਪ 'ਚ ਮੈਂ ਲਾਏ ਆ ਸਾਰੇ। ਧੰਨਵਾਦ ਤੁਹਾਡਾ ਬਹੁਤ ਦਿਲੋਂ ਜ਼ਿਆਦਾ, ਤੁਹਾਡਾ ਦਿਲੋਂ ਧੰਨਵਾਦ। ਚਲੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਬਾਕੀ ਆਪਾਂ ਫਾਈਨਲ ਫਾਈਨਲ ਕਰ ਹੀ ਦੇਣਾ ਵਾ ਦਿਹਾੜੀ ਡੰਗ 'ਚ, ਅਤੇ ਫਿਰ ਆਪਾਂ ਕਿਹੜਾ ਨਾਂ ਰੱਖਣਾ ਵਾ। ਫਿਲਹਾਲ ਇਹਨਾਂ ਦੋਵਾਂ ਨਾਵਾਂ ਦੇ ਵਿੱਚੋਂ ਇੱਕ ਨਾਂ ਫਾਈਨਲ ਹੋਣਾ, ਵੈਸੇ ਨਾਂ ਸੇਮ ਹੀ ਆ ਦੋਵੇਂ, ਥੋੜ੍ਹਾ ਬਹੁਤ ਫਰਕ ਵਾ। ਅਤੇ ਬਾਕੀ ਚਲੋ ਪਰਮਾਤਮਾ ਕਾਰੋਬਾਰ 'ਚ ਵਾਧੇ ਪਾਵੇ। ਮਿਲਦੇ ਫਿਰ ਨਵੀਂ ਵੀਡੀਓ ਨਾਲ। ਇਹ ਵਲੋਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।